ਥਾਣਾ ਫਿਲੌਰ ਦੀ ਪੁਲਿਸ ਨੇ ਚੋਰੀ ਅਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਕਰਨ ਵਾਲੇ ਗਿਰੋਹ ਦੇ ਨੌਂ ਮੈਂਬਰਾਂ ਨੂੰ ਗਿਆਰਾਂ ਮੋਟਰਸਾਈਕਲ ਅਤੇ ਨੌਂ ਮਾਰੂ ਹਥਿਆਰਾਂ ਸਮੇਤ ਗ੍ਰਿਫਤਾਰ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ, ਜਿਨ੍ਹਾਂ ਖਿਲਾਫ ਪੁਲਿਸ ਨੇ ਮਾਮਲਾ ਦਰਜ ਕਰ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਬਾਬਤ ਪੁਲਿਸ ਅਫਸਰ ਵੱਲੋਂ ਵਧੇਰੇ ਜਾਣਕਾਰੀ ਸਾਂਝੀ ਕੀਤੀ ਗਈ। ਫਿਲੌਰ ਤੋਂ ਪ੍ਰਭਪਾਲ ਦੇ ਨਾਲ ਸੁਰਿੰਦਰ ਦੀ ਰਿਪੋਰਟ।
ਅਹ ਸਰ, ਪਤਾ ਲੱਗਾ ਕਿ ਫਿਲੌਰ ਪੁਲਿਸ ਨੇ ਨਸ਼ਾ ਤਸਕਰ ਕਾਬੂ ਕੀਤੇ ਹੈਗੇ ਆ। ਅਹ ਸਰ, ਕਿੰਨਾ ਨਸ਼ਾ ਬਰਾਮਦ ਕੀਤਾ ਹੈਗਾ, ਕਿੰਨੇ ਨਸ਼ਾ ਤਸਕਰ ਆ, ਉਹ 'ਚ ਲੇਡੀਜ਼ ਕਿੰਨੀਆਂ ਤੇ ਜੈਂਟਸ ਕਿੰਨੇ ਹੈਗੇ?
ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਕਮਲਪ੍ਰੀਤ ਖੱਖ ਜੀ ਵੱਲੋਂ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਜਿਸ ਦੇ ਸਬੰਧ ਵਿੱਚ ਸਾਡਾ ਹੌਟਸਪੌਟ ਹੈਗਾ ਪਿੰਡ ਗੰਨਾ, ਉੱਥੇ CASO ਆਪਰੇਸ਼ਨ ਕੀਤਾ ਗਿਆ ਸੀ ਐਸਐਚਓ ਫਿਲੌਰ ਵੱਲੋਂ ਤੇ ਐਸਐਚਓ ਬਿਲਗੇ ਵੱਲੋਂ, ਤੇ ਸੱਠ ਇਹਦੇ ਵਿੱਚ ਜਿਹੜੇ ਸਾਡੇ ਪੁਲਿਸ ਅਫੀਸਰ ਸੀ ਉਹਨਾਂ ਨੇ ਹਿੱਸਾ ਲਿਆ ਸੀ। ਇਹਦਾ ਚੰਗੀ ਕਾਰਵਾਈ ਕਰਦਿਆਂ ਹੋਇਆਂ ਸਾਡੇ ਇੰਸਪੈਕਟਰ ਸੁਖਦੇਵ ਸਿੰਘ ਤੇ ਉਹਨਾਂ ਦੀ ਟੀਮ ਵੱਲੋਂ ਚਾਰ ਤਸਕਰ ਜਿਹੜੇ ਸੀ ਉਹ ਨਸ਼ੇ ਨਾਲ ਸੰਬੰਧਿਤ ਤੇ ਇੱਕ ਤਸਕਰ ਜਿਹੜਾ ਉਹ ਸ਼ਰਾਬ ਨਾਲ ਸੰਬੰਧਿਤ ਜਿਹੜਾ ਉਹ ਗ੍ਰਿਫਤਾਰ ਕੀਤਾ ਗਿਆ ਹੈਗਾ। ਇਹਦੇ ਵਿੱਚ ਸੈਂਤੀ ਗ੍ਰਾਮ ਹੀਰੋਇਨ ਜਿਹੜੀ ਆ ਉਹ ਦੋਨਾਂ ਮੁਕੱਦਮਿਆਂ ਦੇ ਵਿੱਚ ਜਿਹੜੀ ਆ ਦੋ ਸੌ ਚੁਤਾਲੀ ਨੰਬਰ, ਛਿਆਲੀ ਨੰਬਰ ਦੇ ਵਿੱਚ ਅਸੀਂ ਇਹ ਰਿਕਵਰ ਕੀਤੀ ਹੈਗੀ ਆ। ਇੱਥੇ ਇਹ ਵੀ ਦੱਸਣਯੋਗ ਹੈ ਕਿ ਇਹ ਜਿਹੜੇ ਤਸਕਰ ਸੀ ਘਰਾਂ ਦੇ ਵਿੱਚ ਪ੍ਰੋਪਰ ਲੋਕ ਲਾ ਲਾ ਲੈਂਦੇ ਸੀ ਤੇ ਨਿਕਲਦੇ ਨਹੀਂ ਸੀ ਬਾਹਰ, ਤੇ ਜਦੋਂ ਪੁਲਿਸ ਰੇਡ ਕਰਦੀ ਸੀ ਤੇ ਉਦੋਂ ਲੱਗਦਾ ਸੀ ਵੀ ਇਹ ਕਿਤੇ ਚਲੇ ਗਏ, ਘਰ ਛੱਡ ਕੇ, ਪਰ ਘਰ ਦੇ ਅੰਦਰ ਹੀ ਰਹਿੰਦੇ ਸਨ ਤੇ ਇਹਨਾਂ ਨੂੰ ਬੜੀ ਮੁਸਤੈਦੀ ਨਾਲ ਫੜਿਆ ਗਿਆ ਹੈਗਾ ਜੀ।
ਠੀਕ ਹੈ ਸਰ, ਇਹ ਸੈਂਤੀ ਗ੍ਰਾਮ ਤੁਸੀਂ ਬਰਾਮਦ ਕੀਤੀ ਹੈਗੀ ਹੈ ਨਸ਼ਾ ਦਾ, ਇਹ ਸਰ ਗੰਨੇ ਪਿੰਡ ਚੋਂ ਬਰਾਮਦ ਕੀਤਾ ਸਰ?
ਹਾਂਜੀ, ਗੰਨੇ ਪਿੰਡ ਤੇ ਜਿਹੜਾ CASO ਆਪਰੇਸ਼ਨ ਕਾਰਡਨ ਜਿਹੜਾ ਕੀਤਾ ਗਿਆ ਸੀ ਤੇ ਸਰਚ ਆਪਰੇਸ਼ਨ ਮਾਨਯੋਗ ਐਸਐਸਪੀ ਸਾਹਿਬ ਦੀ ਹਦਾਇਤਾਂ ਤੇ ਉਹਦੇ ਉਹਦੇ ਤਹਿਤ ਇਹਦੀ ਜਿਹੜੀ ਹੈ ਰਿਕਵਰੀ ਹੋਈ ਹੈ।
ਇਸ ਤਰ੍ਹਾਂ ਬੈਕਗ੍ਰਾਉਂਡ ਕੀ ਹੈਗਾ, ਪਹਿਲਾਂ ਵੀ ਇਹਨਾਂ ਦੇ ਮੁਕੱਦਮੇ ਦਰਜ ਦੇ?
ਹਾਂ, ਇਹਨਾਂ ਦੇ ਮੁਕੱਦਮੇ ਦਰਜ ਹੈਗੇ ਨੇ। ਇੱਥੇ ਵੀ ਦੱਸਣਯੋਗ ਹੈ ਵੀ ਇਹ ਧਨੀ ਪਿੰਡ ਤੋਂ ਵੀ ਇੱਕ ਦੋਸ਼ੀ ਸੀ ਜਿਹੜਾ ਕਿ ਲੁਕ ਛੁਪ ਕੇ ਇੱਥੇ ਆ ਕੇ ਰਹਿ ਰਿਹਾ ਸੀ, ਉਹਦੇ ਕੋਲੋਂ ਵੀ ਉਹਦੇ ਬਰਾਮਦਗੀ ਕੀਤੀ ਗਈ ਹੈ। ਉਹਦੇ ਕੋਲੋਂ ਆਈ ਟਵੰਟੀ ਕਾਰ ਵੀ ਨਾਲ ਬਰਾਮਦ ਕੀਤੀ ਗਈ ਹੈ।
ਕਿੰਨੀਆਂ ਔਰਤਾਂ ਹੈਗੀਆਂ ਸਰ ਵਿੱਚ?
ਇਹ 'ਚ ਦੋ ਔਰਤਾਂ ਤੇ ਦੋ ਮਰਦ ਨੇ।
ਸ਼ਨਾਖਤ ਕੀ ਹੈ, ਉਹਨਾਂ ਦੀ ਆਇਡੈਂਟੀਟੀ ਕੀ ਹੈ?
ਆਇਡੈਂਟੀਟੀ ਜਿਹੜੀ ਹੈਗੀ ਹੈ, ਜਿਹੜਾ ਧਨੀ ਪਿੰਡ ਤੋਂ ਹੈਗਾ ਜੀ ਇਹ ਸੁਨੀਲ ਕੁਮਾਰ ਹੈ ਤੇ ਉਸ ਦੇ ਨਾਲ ਜਿਹੜਾ ਹੈਗਾ ਇਹ ਜਸਵਿੰਦਰ ਕੌਰ ਹੈਗੀ ਆ। ਇਹਨਾਂ ਕੋਲ ਆਈ ਟਵੰਟੀ ਕਾਰ ਬਰਾਮਦ ਕੀਤੀ ਹੈਗੀ ਆ। ਦੂਸਰੇ ਜਿਹੜੇ ਹੈਗੇ ਮੋਹਨ ਲਾਲ ਤੇ ਸੁਨੀਤਾ, ਇਹਨਾਂ ਕੋਲ ਪਲਸਰ ਮੋਟਰਸਾਈਕਲ ਰਿਕਵਰ ਕੀਤਾ ਹੈਗਾ।
ਦੋਨੋਂ
ਇਹ ਦੋਨੋਂ ਜਿਹੜੇ ਹੈਗੇ ਨੇ ਹਸਬੈਂਡ ਵਾਈਫ ਨੇ ਜੀ।
ਡਰੱਗ ਮਨੀ ਵਗੈਰਾ ਵੀ ਸਰ ਕੋਈ ਰਿਕਵਰ ਹੋਈ?
ਨਹੀਂ, ਡਰੱਗ ਮਨੀ ਇਹਨਾਂ ਕੋਲ ਕੋਈ ਰਿਕਵਰ ਨਹੀਂ ਹੋਈ। ਇਸ ਤੋਂ ਬਿਨਾਂ ਇੱਕ ਸ਼ਰਾਬ ਦਾ ਮੁਕੱਦਮਾ ਸੀ ਜਿਹੜਾ ਕਿ ਦੋ ਸੌ ਛਿਆਲੀ ਨੰਬਰ ਹੈਗਾ, ਅਜੇ ਕੁਮਾਰ ਤੇ ਦਿੱਤਾ। ਇਹ ਇਹ ਬੜੀ ਅੱਛੀ ਰਿਕਵਰੀ ਕੀਤੀ, ਇਹਦੇ ਕੋਲੋਂ ਇੱਕ ਸੌ ਬਤਾਲੀ ਬੋਤਲਾਂ ਰਿਕਵਰ ਕੀਤੀਆਂ। ਇੱਥੇ ਇਹ ਵੀ ਦੱਸਣਯੋਗ ਹੈਗਾ ਵੀ ਇਹ ਘਰ ਦੇ ਵਿੱਚ ਇੱਕ ਚਬੱਚਾ ਟਾਈਪ ਬਣਾਇਆ ਸੀ ਤੇ ਵੱਡੇ ਪੱਧਰ ਤੇ ਸ਼ਰਾਬ ਦਾ ਇਹ ਵੇਚਦਾ ਸੀ ਤੇ ਇਹ ਇਹ ਤੇ ਵੀ ਐਫ ਆਈ ਆਰ ਦਰਜ ਕੀਤੀ ਗਈ ਹੈ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ A P news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।